ਉਲਟੇ ਰੁੱਖ ਦੀ ਖੁੱਲ੍ਹ ਗਈ ਸਾਰੀ ਪੋਲ, ਇਸ ਰੁੱਖ 'ਚ ਕੈਦ ਨੇ 4 ਕੁੜੀਆਂ। ਭੁੱਲ ਕੇ ਨਾ ਜਾਇਓ ਇਸ ਰੁੱਖ ਦੇ ਕੋਲ। ਬਾਓਬਾਬ ਦੇ ਰੁੱਖਾਂ ਬਾਰੇ ਤਾਂ ਤੁਸੀਂ ਸੁਣਿਆ ਹੋਵੇਗਾ, ਪਰ ਜੇ ਨਹੀਂ ਸੁਣਿਆ ਤਾਂ ਤੁਹਾਨੂੰ ਉਸ ਦੇ ਬਾਰੇ ਥੋੜੀ ਜਾਣਕਾਰੀ ਵੀ ਦੇ ਦਿੰਦੇ ਹਾਂ। ਬਾਓਬਾਬ ਦਾ ਰੁੱਖ ਅਜਿਹਾ ਰੁੱਖ ਹੁੰਦਾ ਏ ਜਿਸ ਦੇ ਥੱਲੇ ਤਣੇ ਹੁੰਦੇ ਨੇ ਤੇ ਉੱਪਰ ਨੂੰ ਜੜ੍ਹਾਂ ਦਿਖਾਈ ਦਿੰਦੀਆਂ ਨੇ। ਹੁਣ ਤੁਹਾਨੂੰ ਦੱਸ ਦਈਏ ਕਿ ਇਸ ਰੁੱਖ ਦੇ ਅੰਦਰ 4 ਕੁੜੀਆਂ ਕੈਦ ਨੇ। ਉਹ ਕਿਵੇਂ ਕੈਦ ਹੋਈਆਂ ਨੇ, ਇਹ ਵੀ ਦੱਸਾਂਗੇ। ਮੱਧ ਪ੍ਰਦੇਸ਼ ਦੇ ਪ੍ਰਾਚੀਨ ਸ਼ਹਿਰ ਮੰਡੂ ਦੇ ਵਿੱਚ ਹਜ਼ਾਰਾਂ ਦਰਖਤ ਨੇ। ਬਾਓਬਾਬ ਦੇ ਰੁੱਖਾਂ ਬਾਰੇ ਬਹੁਤ ਸਾਰੀਆਂ ਕਹਾਣੀਆਂ ਪ੍ਰਚਲਿਤ ਵੀ ਨੇ। ਕਿਹਾ ਜਾਂਦਾ ਹੈ ਕਿ ਇਹਨਾਂ ਦਰਖਤਾਂ ਦੇ ਹੇਠਾਂ 4 ਲੜਕੀਆਂ ਰਹਿੰਦੀਆਂ ਸਨ। ਜਦੋਂ ਉਹਨਾਂ ਨੂੰ ਇਨਸਾਨਾਂ ਦੇ ਨਾਲ ਪਿਆਰ ਹੋ ਗਿਆ ਤਾਂ ਰੁੱਖ ਨੂੰ ਈਰਖਾ ਮਹਿਸੂਸ ਹੋਈ। ਗੁੱਸੇ ਦੇ ਵਿੱਚ ਆ ਕੇ ਉਸ ਦੇ ਬਦਲੇ ਵਿੱਚ ਉਸਨੇ ਕੁੜੀਆਂ ਨੂੰ ਕੈਦ ਕਰ ਲਿਆ। ਕਿਹਾ ਜਾਂਦਾ ਹੈ ਕਿ ਇਸੇ ਕਾਰਨ ਇਹ 4 ਲੜਕੀਆਂ ਦਰਖਤ ਦੇ ਹੇਠਾਂ ਕੈਦ ਨੇ, ਇਸ ਲਈ ਇਹ ਇੰਨਾ ਮੋਟਾ ਆ। ਇਹ ਵੀ ਕਿਹਾ ਜਾਂਦਾ ਹੈ ਕਿ ਅੱਜ ਵੀ ਇਹਨਾਂ ਦਰਖਤਾਂ ਤੋਂ ਕੁੜੀਆਂ ਦੀਆਂ ਆਵਾਜ਼ਾਂ ਆਉਂਦੀਆਂ ਰਹਿੰਦੀਆਂ ਨੇ। ਆਖਿਰ ਇਹਨਾਂ ਦਰਖਤਾਂ ਦੇ ਹੋਰ ਕੀ ਕੀ ਰਾਜ਼ ਨੇ ਤੇ ਲੋਕ ਇਹਨਾਂ ਨੂੰ ਕਿਵੇਂ ਪੂਜਦੇ ਨੇ ਤੇ ਆਖਿਰ ਕੀ ਕੁਝ ਖਾਸ ਹੈ ਇਹਨਾਂ ਰੁੱਖਾਂ ਦੇ ਵਿੱਚ, ਆਓ ਤੁਹਾਨੂੰ ਦੱਸਦੇ ਹਾਂ। ਧਰਤੀ ਉੱਤੇ ਰਹੱਸਮਈ ਚੀਜ਼ਾਂ ਦੀ ਕੋਈ ਕਮੀ ਨਹੀਂ ਹੈ। ਹੁਣ ਪ੍ਰਾਚੀਨ ਬਾਓਬਾਬ ਦੇ ਰੁੱਖਾਂ ਨੂੰ ਲਓ, ਸਦੀਆਂ ਤੱਕ ਇਹ ਵਿਗਿਆਨੀਆਂ ਲਈ ਤਰਜੀਹ ਹੈ, ਕਿਉਂਕਿ ਅੰਬ ਦੇ ਦਰਖਤਾਂ ਦੇ ਸਿਖਰ ਤੇ ਪੱਤੇ ਹੁੰਦੇ ਨੇ। ਬਾਓਬਾਬ ਦੇ ਰੁੱਖਾਂ ਨੂੰ ਦੇਖ ਕੇ ਲੱਗਦਾ ਹੈ ਕਿ ਜੜ੍ਹਾਂ ਸਿਖਰ ਤੇ ਹਨ ਅਤੇ ਤਣਾ ਹੇਠਾਂ, ਜੜ੍ਹਾਂ ਸਿਖਰ ਤੇ ਹਨ ਅਤੇ ਤਣਾ ਹੇਠਾਂ ਹੈ। ਪਤਝੜ ਦੇ ਮੌਸਮ ਦੇ ਵਿੱਚ ਬਾਓਬਾਬ ਦਾ ਰੁੱਖ ਉਲਟਾ ਖੜਾ ਦਿਖਾਈ ਦਿੰਦਾ ਆ, ਇਸ ਕਰਕੇ ਇਸ ਨੂੰ ਉਲਟਾ ਰੁੱਖ ਵੀ ਕਿਹਾ ਜਾਂਦਾ। ਪਰ ਇਸ ਦਾ ਇੱਕ ਹੋਰ ਨਾਮ ਹੈ ਅਤੇ ਉਹ ਹੈ ਜੀਵਨ ਦਾ ਰੁੱਖ, ਅਰਥਾਤ ਜੀਵਨ ਦਾ ਰੁੱਖ। ਹੁਣ ਵਿਗਿਆਨੀਆਂ ਨੇ ਇਸ ਦੇ ਮੂਲ ਰੂਪ ਦਾ ਰਾਜ ਲੱਭ ਲਿਆ। ਇਹਨਾਂ ਰੁੱਖਾਂ ਦੇ ਫਲ ਅਤੇ ਪੱਤੇ ਦਵਾਈਆਂ ਵਜੋਂ ਵਰਤੇ ਜਾਂਦੇ ਨੇ। ਇਹ ਦਰਖਤ ਕਾਫੀ ਵੱਡੇ ਨੇ, ਕੁਝ ਇੰਨੇ ਵੱਡੇ ਹੁੰਦੇ ਹਨ ਕਿ ਉਹਨਾਂ ਦੇ ਡੰਡੇ 1 ਲੱਖ ਲੀਟਰ ਤੱਕ ਪਾਣੀ ਨੂੰ ਰੋਕ ਸਕਦੇ ਨੇ। ਇਸ ਦੇ ਵੱਡੇ ਚਿੱਟੇ ਫੁੱਲ ਰਾਤ ਨੂੰ ਖਿੜਦੇ ਨੇ, ਇਸ ਕਰਕੇ ਰਾਤ ਨੂੰ ਜਾਗਦੇ ਰਹਿਣ ਵਾਲੇ ਸਾਰੇ ਕੀੜੇ ਇਸ ਤੇ ਬੈਠੇ ਰਹਿੰਦੇ ਨੇ। ਇਹਨਾਂ ਰੁੱਖਾਂ ਦੀ ਉਮਰ ਬਹੁਤ ਲੰਬੀ ਹੈ, ਕੁਝ 6000 ਸਾਲ ਤੱਕ ਜਿਉਂਦੇ ਨੇ। ਜ਼ਿੰਬਾਬਵੇ ਵਿੱਚ ਇੱਕ ਪ੍ਰਾਚੀਨ ਖੋਖਲੇ ਬਾਓਬਾਬ ਦਾ ਰੁੱਖ ਇੰਨਾ ਵੱਡਾ ਹੈ ਕਿ ਇਸ ਦੇ ਤਣੇ ਵਿੱਚ 40 ਲੋਕ ਪਨਾਹ ਲੈ ਸਕਦੇ ਨੇ। ਇਹ 20 ਤੋਂ 100 ਫੁੱਟ ਲੰਬੇ ਹੋ ਸਕਦੇ ਨੇ। ਮੱਧ ਪ੍ਰਦੇਸ਼ ਦੇ ਪ੍ਰਾਚੀਨ ਸ਼ਹਿਰ ਮੰਡੂ ਦੇ ਵਿੱਚ ਹਜ਼ਾਰਾਂ ਦਰਖਤ ਹਨ। ਬਾਓਬਾਬ ਦੇ ਰੁੱਖਾਂ ਬਾਰੇ ਬਹੁਤ ਸਾਰੀਆਂ ਕਹਾਣੀਆਂ ਪ੍ਰਚਲਿਤ ਨੇ। ਕਿਹਾ ਜਾਂਦਾ ਹੈ ਕਿ ਇਹਨਾਂ ਰੁੱਖਾਂ ਦੇ ਹੇਠਾਂ 4 ਲੜਕੀਆਂ ਰਹਿੰਦੀਆਂ ਸਨ। ਜਦੋਂ ਉਸ ਨੂੰ ਇਨਸਾਨਾਂ ਨਾਲ ਪਿਆਰ ਹੋ ਗਿਆ ਤਾਂ ਰੁੱਖ ਨੂੰ ਈਰਖਾ ਮਹਿਸੂਸ ਹੋਈ, ਉਸ ਨੂੰ ਗੁੱਸਾ ਆ ਗਿਆ ਅਤੇ ਬਦਲੇ ਦੇ ਵਿੱਚ ਉਸਨੇ ਕੁੜੀਆਂ ਨੂੰ ਕੈਦ ਦੇ ਵਿੱਚ ਲੈ ਲਿਆ। ਕਿਹਾ ਜਾਂਦਾ ਹੈ ਕਿ ਇਸੇ ਕਾਰਨ ਇਹ 4 ਲੜਕੀਆਂ ਦਰਖਤ ਦੇ ਅੰਦਰ ਕੈਦ ਨੇ।
ਇਸ ਲਈ ਇਹ ਇੰਨਾ ਮੋਟਾ ਆ। ਇਹ ਵੀ ਕਿਹਾ ਜਾਂਦਾ ਹੈ ਕਿ ਅੱਜ ਵੀ ਇਹਨਾਂ ਦਰਖਤਾਂ ਤੋਂ ਕੁੜੀਆਂ ਦੀਆਂ ਆਵਾਜ਼ਾਂ ਆਉਂਦੀਆਂ ਨੇ। ਇਹ ਦਰਖਤ ਅਫਰੀਕਾ ਵਿੱਚ ਬਹੁਤ ਸੱਭਿਆਚਾਰਕ ਤੌਰ ਤੇ ਮਾਨਤਾ ਪ੍ਰਾਪਤ ਹਨ। ਲੋਕ ਇਹਨਾਂ ਦੀ ਵਰਤੋਂ ਪੂਜਾ ਦੇ ਵਿੱਚ ਕਰਦੇ ਨੇ। ਸਥਾਨਕ ਲੋਕ ਉਸ ਨੂੰ ਮਦਰ ਆਫ the forest ਵੀ ਕਹਿੰਦੇ ਹਨ। ਸਥਾਨਕ ਲੋਕ ਉਸ ਨੂੰ ਮਦਰ ਆਫ the forest ਵੀ ਕਹਿੰਦੇ ਹਨ। ਇਹਨਾਂ ਦੇ ਫਲਾਂ ਨੂੰ ਸੁਪਰ ਫੂਡ ਮੰਨਿਆ ਜਾਂਦਾ ਹੈ। ਇਹਨਾਂ ਦੇ ਤਣਿਆਂ ਦੀ ਵਰਤੋਂ ਫਾਈਬਰ ਬਣਾਉਣ ਲਈ ਕੀਤੀ ਜਾਂਦੀ ਹੈ, ਜਿਸ ਤੋਂ ਰੱਸੀਆਂ ਤੇ ਕੱਪੜੇ ਬਣਾਏ ਜਾਂਦੇ ਨੇ। ਨੇਚਰ ਦੇ ਵਿੱਚ ਪ੍ਰਕਾਸ਼ਿਤ ਰਿਪੋਰਟ ਦੇ ਅਨੁਸਾਰ DNA ਵਿਸ਼ਲੇਸ਼ਣ ਤੋਂ ਪਤਾ ਲੱਗਿਆ ਕਿ ਬਾਓਬਾਬ ਦਰਖਤ 21 ਮਿਲੀਅਨ ਸਾਲ ਪਹਿਲਾਂ ਮੈਡਾਗਾਸਕਰ ਵਿੱਚ ਪੈਦਾ ਹੋਇਆ ਸੀ। ਉੱਥੋਂ ਇਹ ਸਮੁੰਦਰ ਰਾਹੀਂ ਆਸਟ੍ਰੇਲੀਆ ਤੇ ਫਿਰ ਅਫਰੀਕਾ ਪਹੁੰਚਿਆ, ਜਿੱਥੇ ਇਸ ਦੀਆਂ ਕਈ ਕਿਸਮਾਂ ਵਿਕਸਿਤ ਹੋਈਆਂ। ਲੰਡਨ ਦੀ ਕੁਈਨ ਮੈਰੀ ਯੂਨੀਵਰਸਿਟੀ ਦੇ ਪ੍ਰੋਫੈਸਰ ਐਂਡਰਿਊ ਲੀਚ ਅਤੇ ਉਹਨਾਂ ਦੀ ਪਤਨੀ ਡਾਕਟਰ ਇਲੀਆ ਲੀਚ ਨੇ ਜਦੋਂ ਇਸ ਬਾਰੇ ਖੋਜ ਕੀਤੀ ਤਾਂ ਹੈਰਾਨ ਕਰਨ ਵਾਲੀ ਜਾਣਕਾਰੀ ਸਾਹਮਣੇ ਆਈ। ਪਤਾ ਲੱਗਿਆ ਕਿ ਇਸ ਦਰਖਤ ਦੇ ਬੀਜ ਹਿੰਦ ਮਹਾਸਾਗਰ ਦੇ ਵਿੱਚ ਡਿੱਗੇ। ਉੱਥੋਂ ਇਹ ਤੈਰ ਕੇ ਆਸਟ੍ਰੇਲੀਆ ਤੇ ਫਿਰ ਅਫਰੀਕਾ ਦੇ ਵਿੱਚ ਲਗਭਗ 10 ਕਰੋੜ ਸਾਲ ਪਹਿਲਾਂ ਪਹੁੰਚੇ। ਇਹ ਰੁੱਖ ਹਜ਼ਾਰਾਂ ਸਾਲ ਤੱਕ ਜਿਉਂਦੇ ਰਹਿ ਸਕਦੇ ਨੇ, ਬਹੁਤ ਵੱਡੇ ਆਕਾਰ ਦੇ ਵਿੱਚ ਵੱਧ ਸਕਦੇ ਨੇ ਅਤੇ ਖੁਸ਼ਕ ਮੌਸਮ ਦੇ ਵਿੱਚ ਬਚਣ ਲਈ ਆਪਣੇ ਤਣਿਆਂ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਪਾਣੀ ਸਟੋਰ ਕਰ ਸਕਦੇ ਨੇ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਅਤੇ ਤਾਜ਼ਾ ਖਬਰਾਂ ਦੇ ਲਈ ਦੇਖਦੇ ਰਹੋ Hamdard TV।